ਇਹਨਾਂ ਪਿੰਡਾਂ ਦੇ ਵਿੱਚ ਅਸੀਂ ਆਏ ਹਾਂ ਬੀਬਾ ਜੈ ਇੰਦਰ ਕੌਰ ਜੀ ਦੇ ਨਾਲ, ਤੇ ਅਸੀਂ ਆਪਣਾ ਜੋ ਲੋੜੀਂਦੀਆਂ ਵਸਤੂਆਂ ਸੀ, ਸਮਾਨ ਲੈ ਕੇ ਇਹਨਾਂ ਪਿੰਡਾਂ ਦੇ ਵਿੱਚ ਆਏ ਹਾਂ। ਹਾਲਾਤ ਬੇਹੱਦ ਖਰਾਬ ਨੇ, ਪਿੰਡ ਡੁੱਬੇ ਪਏ ਨੇ, ਕਨੈਕਟੀਵਿਟੀ ਟੁੱਟੀ ਪਈ ਹੈ। ਸੋ ਸਰਕਾਰ ਬੁਰੀ ਤਰ੍ਹਾਂ ਫੇਲ ਹੈ।
ਹੜ੍ਹਾਂ ਦੀ ਗੱਲ ਕਰ ਰਹੇ ਹੋ, ਹੜ੍ਹਾਂ ਦੀ ਮਾਰ ਤਾਂ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ ਉਦੋਂ ਵੀ ਕਿੰਨੀ ਵਾਰ ਪਈ ਹੈ।
ਕੁਦਰਤੀ ਕਰੋਪੀ ਆ ਸਕਦੀ ਹੈ, ਕੁਦਰਤੀ ਕਰੋਪੀ ਨੇ ਸਰਕਾਰਾਂ ਨਹੀਂ ਦੇਖਣੀਆਂ, ਪਰ ਮੈਨੇਜਮੈਂਟ ਤਾਂ ਸਰਕਾਰ ਨੇ ਦੇਖਣੀ ਹੈ ਨਾ। ਉਦੋਂ ਵੀ ਹੜ੍ਹ ਆਏ, ਪਰ ਇੰਨਾ ਜ਼ਿਆਦਾ ਨੁਕਸਾਨ ਉਦੋਂ ਨਹੀਂ ਹੋਇਆ ਤੇ ਕੈਪਟਨ ਸਾਹਿਬ ਨੇ ਬਹੁਤ ਸਾਰਾ ਪੈਸਾ ਬੰਨਾਂ ਦੇ ਲਈ ਦਿੱਤਾ। ਇਹ ਔਨ ਰਿਕਾਰਡ ਚੀਜ਼ਾਂ ਨੇ। ਭਗਵੰਤ ਮਾਨ ਜੀ ਨੂੰ ਪੁੱਛੋ, 2023 ਦੇ ਹੜ੍ਹਾਂ ਦੀ ਗੱਲ ਹੈ ਇਹ, ਕਿੰਨੇ ਕੁ ਲੋਕਾਂ ਨੂੰ ਮੁਰਗੀਆਂ ਦੇ ਪੈਸੇ ਮਿਲ ਗਏ, ਕਿੰਨੇ ਕੁ ਲੋਕਾਂ ਨੂੰ ਬੱਕਰੀਆਂ ਦੇ ਪੈਸੇ ਮਿਲ ਗਏ। ਉਹ ਤਾਂ ਲੋਕ ਤਰਾਹ ਤਰਾਹ ਕਰਦੇ ਨੇ। ਦੁਨੀਆ ਦੇ ਵਿੱਚ ਕੋਈ ਵੀ ਇਹੋ ਜਿਹੀ ਸਮੱਸਿਆ ਨਹੀਂ ਜਿਹਦਾ ਹੱਲ ਨਾ ਹੋਵੇ। ਸਾਡੇ ਕੋਲ ਇੰਨੇ ਇੰਨੇ ਵਧੀਆ ਸਾਇੰਟਿਸਟ ਨੇ, ਇੰਨੇ ਇੰਨੇ ਵਧੀਆ ਇੰਜੀਨੀਅਰ ਨੇ, ਅਸੀਂ ਉਹਨਾਂ ਦੀਆਂ ਸੇਵਾਵਾਂ ਲੈ ਕੇ ਕਿਉਂ ਨਹੀਂ ਕਰ ਸਕਦੇ? ਪਰ ਸਾਨੂੰ ਥੋੜਾ ਜਿਹਾ ਸੰਜੀਦਾ ਤੇ ਗੰਭੀਰ ਹੋਣ ਦੀ ਜ਼ਰੂਰਤ ਹੈ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ।
ਗੱਲ ਕਰ ਲਈਏ ਖਜ਼ਾਨੇ ਦੀ, ਹੁਣ ਪੰਜਾਬ ਨੂੰ ਇੰਨੀ ਹੜ੍ਹਾਂ ਦੀ ਮਾਰ ਪਈ ਹੈ, ਖਜ਼ਾਨਾ ਭਗਵੰਤ ਮਾਨ ਸਾਹਿਬ ਸ਼ੁਰੂ ਤੋਂ ਕਹਿੰਦੇ ਆ ਰਹੇ ਨੇ ਭਰਿਆ ਪਿਆ, ਖਜ਼ਾਨੇ ਦੇ ਤਾਂ ਦਰਵਾਜ਼ੇ ਨਹੀਂ ਬੰਦ ਹੋ ਰਹੇ। ਕੀ ਲੱਗਦਾ ਖਜ਼ਾਨਾ ਹੈਗਾ ਪੰਜਾਬ ਕੋਲ ਇੰਨਾ?
ਖੁਦ ਭਗਵੰਤ ਮਾਨ ਜੀ ਨੂੰ ਵੀ ਪਤਾ ਹੈ ਕਿ ਖਜ਼ਾਨੇ ਦੀ ਦਸ਼ਾ ਕੀ ਹੈ, ਹਰਪਾਲ ਚੀਮੇ ਨੂੰ ਵੀ ਪਤਾ ਹੈ ਕਿ ਖਜ਼ਾਨੇ ਦੀ ਦਸ਼ਾ ਕੀ ਹੈ, ਕਿ ਮੁਲਾਜ਼ਮਾਂ ਨੂੰ ਸਮੇਂ ਤੇ ਤਨਖਾਹਾਂ ਨਹੀਂ ਮਿਲਦੀਆਂ, ਉਹਨਾਂ ਦੇ ਡੀਏ ਦੀਆਂ ਕਿਸ਼ਤਾਂ ਰੁਕੀਆਂ ਪਈਆਂ ਨੇ, ਬਿਜਲੀ ਬੋਰਡ ਘਾਟੇ ਦੇ ਵਿੱਚ ਹੈ, ਪੀਆਰਟੀਸੀ ਘਾਟੇ ਦੇ ਵਿੱਚ ਹੈ। ਪਹਿਲਾਂ ਲੈਂਡ ਪੂਲਿੰਗ ਜਿਹੜੀ ਪਾਲਿਸੀ ਸੀ, ਉਹ ਸਾਰਿਆਂ ਨੇ ਇਕੱਠੇ ਹੋ ਕੇ, ਸਾਰੀਆਂ ਹੀ ਪਾਰਟੀਆਂ ਨੇ ਇਕੱਠੇ ਹੋ ਕੇ, ਬੀਜੇਪੀ ਨੇ ਵੀ, ਦੂਜੀਆਂ ਨੇ ਵੀ, ਉਹਨੂੰ ਵਾਪਸ ਕਰਵਾਇਆ ਕਿਉਂਕਿ ਉਹ ਕਿਸਾਨਾਂ ਦੇ ਖਿਲਾਫ ਸੀ। ਤੇ ਜਿਹੜੀ ਇਹ ਹੜ੍ਹਾਂ ਦੀ ਮਾਰ ਹੈ,
ਬੀਜੇਪੀ ਦੀ ਤੁਸੀਂ ਗੱਲ ਕਰੀਏ, ਬੀਜੇਪੀ ਨੇ ਤਾਂ ਤਿੰਨ ਕਾਲੇ ਕਾਨੂੰਨ ਵੀ ਬਣਾਏ ਸੀ।
ਅਸੀਂ ਵੀ ਉਹ ਕਾਨੂੰਨਾਂ ਦਾ ਵਿਰੋਧ ਕੀਤਾ ਸੀ।
ਤੁਸੀਂ ਵੀ ਧਰਨਿਆਂ ਤੇ ਗਏ ਸੀ ਕਿਸਾਨਾਂ ਦੇ।
ਅਸੀਂ ਵੀ ਧਰਨੇ ਤੇ ਗਏ ਸੀ, ਅਸੀਂ ਵੀ ਵਿਰੋਧ ਕੀਤਾ ਸੀ, ਅਸੀਂ ਪੰਜਾਬ ਨਾਲ ਖੜੇ ਸੀ, ਕਿਸਾਨਾਂ ਦੇ ਨਾਲ ਖੜੇ ਸੀ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ, ਜਿੱਥੇ ਪੂਰੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਆ। ਸੋ ਗੱਲ ਕਰੀਏ ਪਟਿਆਲਾ ਦੀ, ਪਟਿਆਲਾ ਦੇ ਪਿੰਡ ਉਣਸਰ ਦੀ ਜਾਂ ਫਿਰ ਜੰਡ ਮੰਡੋਲੀ, ਚਮਾਰੂ ਦੀ, ਤਾਂ ਉੱਥੇ ਵੀ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲੀ ਹੈ, ਜਿੱਥੇ ਹੁਣ ਇਸ ਟਾਈਮ ਤੇ ਟਰਾਲੀਆਂ ਦੇ ਵਿੱਚ ਮੌਜੂਦ ਆ, ਜਿੱਥੇ ਹੜ੍ਹ ਪੀੜਤਾਂ ਨੂੰ ਸਮਾਨ ਦਿੱਤਾ ਜਾ ਰਿਹਾ, ਰਾਸ਼ਨ ਦਾ ਸਮਾਨ ਹੋ ਗਿਆ ਜਾਂ ਫਿਰ ਹੋਰ ਸਮਾਨ ਹੋ ਗਿਆ। ਸੋ ਸਾਡੇ ਨਾਲ ਜਿਹੜੇ ਮਦਦ ਕਰ ਰਹੇ ਨੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸ਼ਰਮਾ ਜੀ।
ਸ਼ਰਮਾ ਸਾਹਿਬ, ਗੱਲ ਕਰੀਏ ਹੜ੍ਹ ਪੀੜਤਾਂ ਦੀ, ਕਿਵੇਂ ਗਰਾਊਂਡ ਜ਼ੀਰੋ ਦੀ ਰਿਪੋਰਟ ਕਿਵੇਂ ਦੇਖਦੇ ਹੋ ਇਸ ਟਾਈਮ ਤੇ?
ਦੇਖੋ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਆਏ ਹਾਂ ਬੀਬਾ ਜੈ ਇੰਦਰ ਕੌਰ ਜੀ ਦੇ ਨਾਲ, ਤੇ ਅਸੀਂ ਆਪਣਾ ਜੋ ਲੋੜੀਂਦੀਆਂ ਵਸਤੂਆਂ ਸੀ, ਸਮਾਨ ਲੈ ਕੇ ਇਹਨਾਂ ਪਿੰਡਾਂ ਦੇ ਵਿੱਚ ਆਏ ਹਾਂ। ਹਾਲਾਤ ਬੇਹੱਦ ਖਰਾਬ ਨੇ, ਪਿੰਡ ਡੁੱਬੇ ਪਏ ਨੇ, ਕਨੈਕਟੀਵਿਟੀ ਟੁੱਟੀ ਪਈ ਹੈ। ਸੋ ਸਰਕਾਰ ਬੁਰੀ ਤਰ੍ਹਾਂ ਫੇਲ ਹੈ।
ਤੇ ਅਫਸਰਸ਼ਾਹੀ ਨੇ ਜੋ ਇੰਤਜ਼ਾਮ ਅੱਜ ਤੋਂ 2-3 ਮਹੀਨੇ ਪਹਿਲਾਂ ਕਰਨੇ ਸੀ, ਜਿਵੇਂ ਜਿੰਮੀ ਬਾਈ ਨੇ ਵੀ ਪਹਿਲਾਂ ਦੱਸਿਆ ਕਿ ਹੜ੍ਹ ਆਵੇ ਚਾਹੇ ਨਾ ਆਵੇ, ਪ੍ਰਬੰਧ ਤਾਂ ਜ਼ਰੂਰੀ ਹੈ। ਸੋ SDRF ਦਾ ਜਿਹੜਾ ਹੜ੍ਹ ਆਫਤ ਪ੍ਰਬੰਧਨ ਦਾ ਪੈਸਾ ਹੈ, ਉਹ ਸਰਕਾਰ ਨੇ ਲਾ ਕੇ ਇੱਥੇ ਇੰਤਜ਼ਾਮ ਸੀ ਜਿਹੜੇ ਉਹ ਕਰਨੇ ਸੀ।
ਹੜ੍ਹਾਂ ਦੀ ਗੱਲ ਕਰ ਰਹੇ ਹੋ, ਹੜ੍ਹਾਂ ਦੀ ਮਾਰ ਤਾਂ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ ਉਦੋਂ ਵੀ ਕਿੰਨੀ ਵਾਰ ਪਈ ਹੈ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੱਕ ਕੁਦਰਤੀ ਕਰੋਪੀ ਹੈ, ਕੁਦਰਤੀ ਕਰੋਪੀ ਆ ਸਕਦੀ ਹੈ। ਕੁਦਰਤੀ ਕਰੋਪੀ ਨੇ ਸਰਕਾਰਾਂ ਨਹੀਂ ਦੇਖਣੀਆਂ, ਪਰ ਮੈਨੇਜਮੈਂਟ ਤਾਂ ਸਰਕਾਰ ਨੇ ਦੇਖਣੀ ਹੈ ਨਾ। ਉਦੋਂ ਵੀ ਹੜ੍ਹ ਆਏ, ਪਰ ਇੰਨਾ ਜ਼ਿਆਦਾ ਨੁਕਸਾਨ ਉਦੋਂ ਨਹੀਂ ਹੋਇਆ ਤੇ ਕੈਪਟਨ ਸਾਹਿਬ ਨੇ ਬਹੁਤ ਸਾਰਾ ਪੈਸਾ ਬੰਨਾਂ ਦੇ ਲਈ ਦਿੱਤਾ। ਇਹ ਔਨ ਰਿਕਾਰਡ ਚੀਜ਼ਾਂ ਨੇ। ਤੇ ਘੱਗਰ ਦੀ ਮਾਰ ਦੇ ਲਈ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਪੈਸਾ ਦਿੱਤਾ। ਇਹ ਨਹੀਂ ਕਿ ਪੈਸੇ ਨਹੀਂ ਦਿੱਤੇ, ਤੇ ਪਰ ਜਿਹੜੀ ਮਾਰ ਹੈ।
ਤੁਸੀਂ ਪੈਸਿਆਂ ਦੀ ਗੱਲ ਕਰ ਰਹੇ ਹੋ ਤੇ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਮੈਂ ਤਾਂ ਮੁਰਗੀ ਮਰੇ ਦਾ ਵੀ ਪੈਸਾ ਦਊਂਗਾ।
ਦੇਖੋ, ਤੁਸੀਂ ਭਗਵੰਤ ਮਾਨ ਜੀ ਨੂੰ ਪੁੱਛੋ, 2023 ਦੇ ਹੜ੍ਹਾਂ ਦੀ ਗੱਲ ਹੈ ਇਹ, ਕਿੰਨੇ ਕੁ ਲੋਕਾਂ ਨੂੰ ਮੁਰਗੀਆਂ ਦੇ ਪੈਸੇ ਮਿਲ ਗਏ, ਕਿੰਨੇ ਕੁ ਲੋਕਾਂ ਨੂੰ ਬੱਕਰੀਆਂ ਦੇ ਪੈਸੇ ਮਿਲ ਗਏ। ਉਹ ਤਾਂ ਲੋਕ ਤਰਾਹ ਤਰਾਹ ਕਰਦੇ ਨੇ। ਮੈਂ ਇਹ ਕਹਿਣਾ ਕਿ ਪੈਸੇ ਦੇਣ ਦੀ ਬਜਾਏ 2023, ਅੱਜ ਤੋਂ ਇਹ ਪਿਛਲੇ ਸਾਲ ਤੋਂ ਪਿਛਲੇ ਸਾਲ ਹੜ੍ਹ ਆਏ ਸੀ, ਜੇ ਪ੍ਰਬੰਧ ਹੀ ਇਹੋ ਜਿਹਾ ਕਰ ਦਿੰਦੇ ਤਾਂ ਅੱਜ ਹਾਲਾਤ ਇਹ ਨਾ ਹੁੰਦੇ। ਤੁਸੀਂ, ਮੈਂ ਕਹਿਣਾ ਕਿ ਪ੍ਰੋਬਲਮ ਆਉਣ ਤੋਂ ਪਹਿਲਾਂ ਉਹਦਾ ਸੋਲੂਸ਼ਨ ਕੱਢੋ, ਪ੍ਰੋਬਲਮ ਤੋਂ ਬਾਅਦ ਆਪਾਂ ਐਲਾਨ ਕਰੀਏ ਕਿ ਇਹ ਮਿਲੇਗਾ, ਉਹ ਮਿਲੇਗਾ। ਇਹ ਨਹੀਂ ਹੋਣਾ ਚਾਹੀਦਾ। ਉਹਦੇ ਪ੍ਰੋਬਲਮ ਦਾ ਸੋਲੂਸ਼ਨ ਹੀ ਪਹਿਲਾਂ ਸਾਨੂੰ ਕਰ ਦੇਣਾ ਚਾਹੀਦਾ।
ਤੁਸੀਂ ਕੁਦਰਤੀ ਕਰੋਪੀ ਦੀ ਗੱਲ ਕਰੀ ਹੈ, ਪਿੱਛੋਂ ਜਦੋਂ ਪਾਣੀ ਵੱਧ ਰਿਹਾ ਸੀ ਤੇ ਇੱਕਦਮ ਛੱਡ ਦਿੰਦੇ ਨੇ। ਹੁਣ ਇਹ ਪਿੰਡਾਂ ਨੂੰ ਮਾਰ ਪਈ ਜਾ ਰਹੀ ਹੈ, ਪਾਣੀ ਦੇ ਲੈਵਲ ਵਧੀ ਜਾ ਰਹੇ ਨੇ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਚਲੋ ਲੋਕਾਂ ਨੂੰ ਖਾਣ ਵਾਸਤੇ ਰਾਸ਼ਨ ਮਿਲ ਰਿਹਾ, ਪਰ ਪਸ਼ੂ ਕਿੱਥੇ ਜਾਣਗੇ?
ਦੇਖੋ, ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ ਜੀ, ਜਾਨੀ ਨੁਕਸਾਨ ਵੀ ਹੋਇਆ। 35-40 ਮੈਂ ਦੇਖ ਰਿਹਾ ਅੰਕੜੇ, ਪਤਾ ਨਹੀਂ ਵੱਧ ਵੀ ਹੋ ਸਕਦੀਆਂ ਨੇ ਮੌਤਾਂ। 35-40 ਮਨੁੱਖਾਂ ਦੀਆਂ ਮੌਤਾਂ ਵੀ ਹੋਈਆਂ ਨੇ। ਦੇਖੋ, ਹੜ੍ਹ ਨੇ ਨਾ ਜਾਨਵਰ ਦੇਖਣੇ ਨਾ ਮਨੁੱਖ ਦੇਖਣੇ, ਠੀਕ ਹੈ ਜੀ। ਉਸ ਹੜ੍ਹ ਦੀ ਜਿਹੜੀ ਮਾਰ ਹੈ ਉਹ ਤਾਂ ਸਾਰਿਆਂ ਤੇ ਹੀ ਪੈਣੀ ਹੈ ਜਿਹੜਾ ਉਹਦੀ ਲਪੇਟ ਦੇ ਵਿੱਚ ਆ ਗਿਆ। ਹੁਣ ਆਹ ਤੁਸੀਂ ਦੇਖੋ ਆਲੇ ਦੁਆਲੇ ਕਿੰਨਾ ਪਾਣੀ, ਕਿੰਨਾ ਹੜ੍ਹ, ਮਤਲਬ ਫਸਲਾਂ ਦਾ ਜਿਹੜਾ ਨੁਕਸਾਨ ਹੈ। ਸੋ ਪਾਣੀ ਨੇ ਇਹ ਨਹੀਂ ਦੇਖਣਾ, ਪਰ ਅਸੀਂ ਤਾਂ ਦੇਖ ਸਕਦੇ ਹਾਂ ਨਾ, ਉਹਦਾ ਪ੍ਰਬੰਧ ਤਾਂ ਅਸੀਂ ਕਰ ਸਕਦੇ ਹਾਂ। ਜਿਹੜਾ ਡੈਮਾਂ ਦਾ ਪਾਣੀ ਹੈ, ਸਭ ਤੋਂ ਵੱਡੀ ਸਮੱਸਿਆ, ਜਦੋਂ ਉੱਥੇ ਪਾਣੀ ਓਵਰਫਲੋ ਹੁੰਦਾ ਤਾਂ ਉਹ ਪਾਣੀ ਛੱਡਣਾ ਮਜਬੂਰੀ ਬਣ ਜਾਂਦੀ ਹੈ। ਆਪਾਂ ਪਹਿਲਾਂ ਹੀ ਕੋਈ ਇਹੋ ਜਿਹਾ ਤਰੀਕਾ ਲੱਭੀਏ ਕਿ ਡੈਮਾਂ ਦਾ ਜਿਹੜਾ ਪਾਣੀ ਹੈ ਉਹ ਬੈਲੈਂਸ ਰਹੇ। ਉਹ ਤੋਂ ਬਿਜਲੀ ਤਿਆਰ ਕੀਤੀ ਜਾਂਦੀ ਹੈ, ਕੋਈ ਉਹਨੂੰ ਬੈਲੈਂਸ ਕਰਨ ਦੀ ਜਿਹੜੀ ਤਜਵੀਜ਼ ਹੈ। ਦੇਖੋ ਯਾਰ, ਦੁਨੀਆ ਦੇ ਵਿੱਚ ਕੋਈ ਵੀ ਇਹੋ ਜਿਹੀ ਸਮੱਸਿਆ ਨਹੀਂ ਜਿਹਦਾ ਹੱਲ ਨਾ ਹੋਵੇ। ਸਾਡੇ ਕੋਲ ਇੰਨੇ ਇੰਨੇ ਵਧੀਆ ਸਾਇੰਟਿਸਟ ਨੇ, ਇੰਨੇ ਇੰਨੇ ਵਧੀਆ ਇੰਜੀਨੀਅਰ ਨੇ, ਅਸੀਂ ਉਹਨਾਂ ਦੀਆਂ ਸੇਵਾਵਾਂ ਲੈ ਕੇ ਕਿਉਂ ਨਹੀਂ ਕਰ ਸਕਦੇ? ਪਰ ਸਾਨੂੰ ਥੋੜਾ ਜਿਹਾ ਸੰਜੀਦਾ ਤੇ ਗੰਭੀਰ ਹੋਣ ਦੀ ਜ਼ਰੂਰਤ ਹੈ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ।
ਐਮਐਲਏ ਸਨੌਰ ਹਰਮੀਤ ਸਿੰਘ ਪਠਾਨ ਮਾਜਰਾ ਦੀ ਗੱਲ ਕਰ ਲਈਏ, ਉਹਨਾਂ ਤੇ ਹੁਣ ਕਾਰਵਾਈ ਹੋਈ ਆ, ਪਰਚੇ ਦਿੱਤੇ ਗਏ ਨੇ। ਉਹਨਾਂ ਨੇ ਜਦੋਂ ਆਵਾਜ਼ ਚੱਕੀ ਉਸ ਤੋਂ ਬਾਅਦ ਨਹੀਂ ਲੱਗਦਾ ਕਿ ਇਹ ਕਾਰਵਾਈਆਂ ਹੋਈਆਂ ਨੇ?
ਦੇਖੋ, ਇਹ ਉਹਨਾਂ ਦੀ ਪਾਰਟੀ ਦਾ ਇੰਟਰਨਲ ਮੈਟਰ ਹੈ, ਆਪਾਂ ਨੂੰ ਨਹੀਂ ਪਤਾ ਕਿ ਜਿਵੇਂ ਪਹਿਲਾਂ ਜਿੰਮੀ ਬਾਈ ਨੇ ਵੀ ਦੱਸਿਆ ਵੀ 3 3.5 ਸਾਲ ਤੋਂ ਐਮਐਲਏ ਚੱਲੇ ਆ ਰਹੇ ਨੇ, ਹੋ ਸਕਦਾ ਮਾਮਲਾ ਪਹਿਲਾਂ ਦਾ ਵੀ ਹੋਵੇ, ਪਰ ਇਹ ਉਹਨਾਂ ਦੀ ਪਾਰਟੀ ਨੇ, ਐਮਐਲਏ ਨੇ, ਉਹਨਾਂ ਨੇ ਦੇਖਣਾ, ਉਹਨਾਂ ਦਾ ਇੱਕ ਅੰਦਰੂਨੀ ਮਾਮਲਾ ਪਾਰਟੀ ਦਾ।
ਚਲੋ, ਉਹ ਪਾਰਟੀ ਦਾ ਅੰਦਰੂਨੀ ਮਾਮਲਾ ਹੈ। ਗੱਲ ਕਰ ਲਈਏ ਖਜ਼ਾਨੇ ਦੀ। ਹੁਣ ਪੰਜਾਬ ਨੂੰ ਇੰਨੀ ਹੜ੍ਹਾਂ ਦੀ ਮਾਰ ਪਈ ਹੈ, ਖਜ਼ਾਨਾ ਭਗਵੰਤ ਮਾਨ ਸਾਹਿਬ ਸ਼ੁਰੂ ਤੋਂ ਕਹਿੰਦੇ ਆ ਰਹੇ ਨੇ ਭਰਿਆ ਪਿਆ, ਖਜ਼ਾਨੇ ਦੇ ਤਾਂ ਦਰਵਾਜ਼ੇ ਨਹੀਂ ਬੰਦ ਹੋ ਰਹੇ। ਕੀ ਲੱਗਦਾ ਖਜ਼ਾਨਾ ਹੈਗਾ ਪੰਜਾਬ ਕੋਲ ਇੰਨਾ?
ਦੇਖੋ, ਇਸ ਤਰ੍ਹਾਂ ਐਲਾਨ ਕਰੀ ਜਾਣੇ, ਖੁਦ ਭਗਵੰਤ ਮਾਨ ਜੀ ਨੂੰ ਵੀ ਪਤਾ ਹੈ ਕਿ ਖਜ਼ਾਨੇ ਦੀ ਦਸ਼ਾ ਕੀ ਹੈ, ਹਰਪਾਲ ਚੀਮੇ ਨੂੰ ਵੀ ਪਤਾ ਹੈ ਕਿ ਖਜ਼ਾਨੇ ਦੀ ਦਸ਼ਾ ਕੀ ਹੈ, ਕਿ ਮੁਲਾਜ਼ਮਾਂ ਨੂੰ ਸਮੇਂ ਤੇ ਤਨਖਾਹਾਂ ਨਹੀਂ ਮਿਲਦੀਆਂ, ਉਹਨਾਂ ਦੇ ਡੀਏ ਦੀਆਂ ਕਿਸ਼ਤਾਂ ਰੁਕੀਆਂ ਪਈਆਂ ਨੇ, ਬਿਜਲੀ ਬੋਰਡ ਘਾਟੇ ਦੇ ਵਿੱਚ ਹੈ, ਪੀਆਰਟੀਸੀ ਘਾਟੇ ਦੇ ਵਿੱਚ ਹੈ, ਲਗਭਗ ਹਰ ਕਮਾਈ ਦੇਣ ਵਾਲਾ ਅਦਾਰਾ ਤਾਂ ਘਾਟੇ 'ਚ ਹੈ, ਫਿਰ ਖਜ਼ਾਨਾ ਕਿੱਥੋਂ ਭਰਿਆ ਜਾਵੇਗਾ? ਤੁਸੀਂ ਦੇਖਿਆ ਹੋਣਾ, ਇਹੀ ਸੀ ਜਿਹੜੇ ਐਲਾਨ ਕਰਦੇ ਸੀ ਕਿ ਕੱਲੀ ਮਾਈਨਿੰਗ ਦੇ ਵਿੱਚੋਂ 20,000 ਕਰੋੜ ਰੁਪਈਆ ਅਸੀਂ ਸਾਲਾਨਾ ਕੱਢਿਆ ਕਰਾਂਗੇ, ਤੇ ਹੁਣ ਤੁਸੀਂ ਦੇਖੋ ਵੀ ਜਿੱਦਾਂ ਦੀ ਸਰਕਾਰ ਬਣੀ ਹੈ 300 350 ਕਰੋੜ ਹੈ, ਤਾਂ ਉਹ ਸਰਮਾਇਆ ਕਿੱਥੇ ਹੈ? ਸੋ ਖਜ਼ਾਨਾ ਜਿਹੜਾ, ਖਜ਼ਾਨੇ ਦੀ ਜਿਹੜੀ ਹਾਲਤ ਹੈ ਉਹ ਤਾਂ ਬੇਹੱਦ ਪਤਲੀ ਹੈ। ਇਹ ਬਲੇਮ ਦੇਈ ਜਾਂਦੇ ਨੇ ਕਿ ਸਾਡੇ ਫੰਡ ਰੋਕੇ ਹੋਏ ਨੇ, ਪਰ ਜਿਹੜਾ ਹੜ੍ਹ ਆਫਤ ਪ੍ਰਬੰਧਨ ਦਾ ਜਿਹਦੀ ਅਸੀਂ ਸਮੱਸਿਆ ਦੇ ਨਾਲ ਜੂਝ ਰਹੇ ਹਾਂ, ਉਹ ਕੇਂਦਰ ਨੇ ਪਹਿਲਾਂ ਵੀ ਰਿਲੀਜ਼ ਕੀਤਾ।
ਕਿਤੇ ਨਾ ਇਹ ਨਹੀਂ ਲੱਗਦਾ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਹੁਣ ਪਿਛਲੇ ਕਾਫੀ ਦਿਨਾਂ ਤੋਂ ਜਾਂ ਟਾਈਮ ਤੋਂ ਕਾਫੀ ਮਾਰ ਦੇਖਣੀ ਪਈ ਹੈ, ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਹੋ ਜੇ, ਪਹਿਲਾਂ ਉਹਨਾਂ ਦੇ ਵੱਲੋਂ ਸੰਘਰਸ਼ ਕਰਿਆ ਜਾ ਰਿਹਾ ਹੈ, ਠੀਕ ਹੈ, ਉਸ ਤੋਂ ਬਾਅਦ ਨਾਲ ਦੀ ਨਾਲ ਹੜ੍ਹਾਂ ਦੀ ਮਾਰ ਪੈ ਜਾਂਦੀ ਹੈ, ਫਸਲਾਂ ਵਾਰ ਤਾਂ ਕਿਸਾਨਾਂ ਦਾ ਗੌਰ ਜਾ ਹੀ ਨਹੀਂ ਰਿਹਾ, ਇੱਕ ਵਿਪਤਾ ਆ ਜਾਂਦੀ ਹੈ, ਦੂਸਰੀ ਆ ਜਾਂਦੀ ਹੈ, ਹੁਣ ਦੂਸਰੀ ਜਾਊਗੀ, ਰੱਬ ਨਾ ਕਰੇ ਤੀਸਰੀ ਆ ਜੇ ਫੇਰ।
ਦੇਖੋ, ਜਿਹੜੀ ਕਿਸਾਨਾਂ ਦੀ ਤੁਸੀਂ ਗੱਲ ਕਹੀ ਹੈ, ਅਸੀਂ ਵੀ ਕਿਸਾਨ ਆ, ਕਿਸਾਨ ਸਾਡੇ ਭਰਾ ਨੇ। ਪਹਿਲਾਂ ਲੈਂਡ ਪੂਲਿੰਗ ਜਿਹੜੀ ਪਾਲਿਸੀ ਸੀ, ਉਹ ਸਾਰਿਆਂ ਨੇ ਇਕੱਠੇ ਹੋ ਕੇ, ਸਾਰੀਆਂ ਹੀ ਪਾਰਟੀਆਂ ਨੇ ਇਕੱਠੇ ਹੋ ਕੇ, ਬੀਜੇਪੀ ਨੇ ਵੀ, ਦੂਜੀਆਂ ਨੇ ਵੀ, ਉਹਨੂੰ ਵਾਪਸ ਕਰਵਾਇਆ ਕਿਉਂਕਿ ਉਹ ਕਿਸਾਨਾਂ ਦੇ ਖਿਲਾਫ ਸੀ। ਤੇ ਜਿਹੜੀ ਇਹ ਹੜ੍ਹਾਂ ਦੀ ਮਾਰ ਹੈ,
ਬੀਜੇਪੀ ਦੀ ਤੁਸੀਂ ਗੱਲ ਕਰੀਏ, ਬੀਜੇਪੀ ਨੇ ਤਾਂ ਤਿੰਨ ਕਾਲੇ ਕਾਨੂੰਨ ਵੀ ਬਣਾਏ ਸੀ।
ਦੇਖੋ, ਉਸ ਸਮੇਂ ਕਾਨੂੰਨ ਬਣੇ ਸੀ, ਪਰ ਉਹ ਕਾਨੂੰਨਾਂ ਦਾ ਵਿਰੋਧ ਹੋਇਆ। ਅਸੀਂ ਵੀ ਉਹ ਕਾਨੂੰਨਾਂ ਦਾ ਵਿਰੋਧ ਕੀਤਾ ਸੀ।
ਤੁਸੀਂ ਵੀ ਧਰਨਿਆਂ ਤੇ ਗਏ ਸੀ ਕਿਸਾਨਾਂ ਦੇ।
ਅਸੀਂ ਵੀ ਧਰਨੇ ਤੇ ਗਏ ਸੀ, ਅਸੀਂ ਵੀ ਵਿਰੋਧ ਕੀਤਾ ਸੀ, ਅਸੀਂ ਪੰਜਾਬ ਨਾਲ ਖੜੇ ਸੀ, ਕਿਸਾਨਾਂ ਦੇ ਨਾਲ ਖੜੇ ਸੀ, ਪਰ ਹੁਣ ਉਸ ਗੱਲ ਨੂੰ ਬਹੁਤ ਸਮਾਂ ਹੋ ਗਿਆ, ਕਾਨੂੰਨ ਵਾਪਸ ਲਏ ਗਏ ਨੇ। ਪਰ ਅੰਦੋਲਨ ਚੱਲਿਆ, ਇੰਨਾ ਵੱਡਾ ਅੰਦੋਲਨ ਹੋਇਆ ਦਿੱਲੀ ਦੇ ਵਿੱਚ, ਕਿਸੇ ਇੱਕ ਵੀ ਕਿਸਾਨ ਦੇ ਖਰੋਚ ਤੱਕ ਆਈ ਹੋਵੇ, ਤੁਸੀਂ ਮੈਨੂੰ ਦੱਸੋ।
ਸੋ ਹੁਣ ਜਿਹੜੀ ਸਥਿਤੀ ਹੈ, ਪਾਣੀ ਤਾਂ ਘੱਗਰ ਦਾ ਵੱਧਦਾ ਹੀ ਜਾ ਰਿਹਾ, ਵੱਧਦਾ ਹੀ ਜਾ ਰਿਹਾ, ਪਿੰਡਾਂ ਨੂੰ ਕਾਫੀ ਮਾਰ ਪੈ ਰਹੀ ਹੈ। ਕੀ ਲੱਗਦਾ ਆਉਣ ਵਾਲੇ ਟਾਈਮ ਦੀ ਅੱਗੇ ਸਥਿਤੀ ਕੀ ਹੋ ਸਕਦੀ ਹੈ?
ਦੇਖੋ, ਆਉਣ ਵਾਲੇ ਹਰ ਬੁਰਾ ਸਮਾਂ ਸਾਨੂੰ ਕੁਛ ਨਾ ਕੁਛ ਸਿਖਾ ਕੇ ਜਾਂਦਾ। ਗਾਲਿਬ ਨੇ ਕਿਹਾ ਹੈ, "गुजर जाएगा ये वक्त भी ऐ गालिब, गुजर जाएगा ये वक्त भी ऐ गालिब, जब खुशी ना ठहर सकी तो गम की क्या औकात है।" ਦੇਖੋ, ਪੰਜਾਬੀ ਇੱਕ ਬਹਾਦਰ ਕੌਮ ਹੈ। ਅਸੀਂ ਵੱਡੀਆਂ ਵੱਡੀਆਂ ਮਾਰਾਂ ਝੱਲੀਆਂ, ਅਸੀਂ ਅਬਦਾਲੀਆਂ ਨੂੰ ਵੀ ਝੱਲਿਆ, ਬਹੁਤ ਸਾਰੇ ਧਾੜਵੀਆਂ ਨੂੰ ਝੱਲਿਆ। ਹਿਮਾਲਿਆ ਪਰਬਤ ਤੋਂ ਜਿੰਨੇ ਵੀ ਧਾੜਵੀ ਆਂਦੇ ਸੀ ਪੰਜਾਬ 'ਚ, ਪੰਜਾਬ ਉਹਨਾਂ ਦਾ ਦੁਆਰ ਹੁੰਦਾ ਸੀ। ਅਸੀਂ ਕਦੇ ਵੀ ਨਹੀਂ ਹਾਰੇ।
ਤੇ ਇਹ ਵੀ ਸਮਾਂ ਜਿਹੜਾ ਨਿਕਲ ਜਾਏਗਾ। ਤੁਸੀਂ ਦੇਖੋ, ਤੁਸੀਂ ਇੰਨੇ ਸਾਰੇ ਲੋਕ ਇੱਥੇ ਲੋਕਾਂ ਦੀ ਮਦਦ ਕਰਨ ਦੇ ਲਈ ਆਏ ਨੇ। ਇਹ ਪੰਜਾਬੀ ਨੇ ਜਿਹੜੇ ਇੱਕ ਦੂਜੇ ਦੇ ਲਈ ਖੜਦੇ ਨੇ।
ਪੰਜਾਬੀਆਂ ਦੇ ਖੜਨ ਦੀ ਗੱਲ ਕਰ ਰਹੇ ਹੋ, ਪੰਜਾਬ ਨਾਲ ਇਸ ਟਾਈਮ ਸਿਰਫ ਪੰਜਾਬ ਖੜਾ ਹੈ, ਪਰ ਜੇ ਕਿਸੇ ਹੋਰ ਜਗ੍ਹਾ ਤੇ ਆਫਤ ਆਉਂਦੀ ਹੈ, ਤੁਹਾਨੂੰ ਨਹੀਂ ਲੱਗਦਾ ਪੰਜਾਬੀ ਪਹਿਲਾਂ ਚਲੇ ਜਾਂਦੇ ਨੇ?
ਦੇਖੋ, ਸੰਸਾਰ ਦੇ ਵਿੱਚ ਕਿਤੇ ਵੀ ਵਿਪਤਾ ਆਵੇ, ਪੰਜਾਬੀ ਸਭ ਤੋਂ ਪਹਿਲਾਂ ਖੜਦਾ ਹੈ। ਇਹੀ ਪੰਜਾਬ ਦੀ ਖੂਬਸੂਰਤੀ ਹੈ, ਇਹੀ ਸਾਡਾ ਸੱਭਿਆਚਾਰ ਹੈ, ਇਹੀ ਸਾਡੀ ਵਿਰਾਸਤ ਹੈ ਤੇ ਇਹੀ ਸਾਡਾ ਭਾਈਚਾਰਾ ਹੈ। ਦੇਖੋ, ਜੇ ਕੋਈ ਹੋਰ ਪੰਜਾਬ ਦੇ ਨਾਲ ਨਹੀਂ ਖੜਿਆ ਤਾਂ ਇਹਦੇ 'ਚ ਕੋਈ ਪੰਜਾਬ ਸਕਸ਼ਮ ਹੈ ਆਪਣੇ ਆਪ ਨੂੰ ਸੰਭਾਲਣ ਦੇ ਲਈ। ਅਸੀਂ ਆਪਣੇ ਪੰਜਾਬੀ ਵੀਰਾਂ ਦੇ ਨਾਲ ਖੜੇ ਹਾਂ ਤੇ ਖੜੇ ਰਹਾਂਗੇ। ਪੰਜਾਬ ਸੰਭਲੇਗਾ, ਪੰਜਾਬ ਫਿਰ ਉੱਠ ਖੜਾ ਹੋਏਗਾ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਕਦੇ ਵੀ ਕੋਈ ਤਬਾਹੀ ਪੰਜਾਬ ਨੂੰ ਬਰਬਾਦ ਨਹੀਂ ਕਰ ਸਕਦੀ। ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ।
ਭਾਜੀ, ਕੀ ਨਾਮ ਹੈ ਤੁਹਾਡਾ?
ਬਾਈ ਜੀ, ਮੇਰਾ ਨਾਮ ਹੈ ਜਿੰਮੀ ਡਕਾਲਾ ਜੀ ਤੇ ਅਸੀਂ ਅੱਜ ਚਮਾਰੂ ਜੰਡ ਮੰਗੋਲੀ ਉੜਸਰ ਪਿੰਡ ਚ ਆਏ ਸੀਗੇ। ਤੁਹਾਨੂੰ ਪਤਾ ਜਿਹੜਾ ਹੜ੍ਹਾਂ ਦਾ ਹਾਲਾਤ ਹੈ, ਉਹਦੇ ਕਰਕੇ ਅਸੀਂ ਸਾਰੀ ਮਤਲਬ ਸਾਰੇ ਅਸੀਂ ਜਿੰਨੇ ਵੀ ਭੈਣ ਭਰਾ ਸਾਰੇ ਇਕੱਠੇ ਹੋ ਕੇ ਇੱਥੇ ਸੇਵਾ ਕਰਨ ਆਏ ਆ ਜੀ।
ਸੇਵਾ ਦੀ ਗੱਲ ਕਰੀਏ, ਸਰਕਾਰ ਦੇ ਵੱਲੋਂ ਦਾਅਵੇ ਕਰੇ ਜਾਂਦੇ ਨੇ ਕਿ ਮੁਰਗੀ ਮਰੇ ਦੇ ਪੈਸੇ ਦਵਾਂਗੇ, ਕੀ ਲੱਗਦਾ ਕੋਈ ਮਿਲੂਗਾ?
ਬਈ ਸਰਕਾਰ ਤਾਂ ਪੰਜਾਬ 'ਚ ਐ ਲੱਗਦਾ ਵੀ ਸਰਕਾਰ ਨਾਂ ਦੀ ਕੋਈ ਸ਼ੈ ਪੰਜਾਬ ਦੇ ਵਿੱਚ ਹੈ ਹੀ ਨਹੀਂ।
ਸਰਕਾਰ ਤੁਸੀਂ ਕਹਿ ਰਹੇ ਹੋ ਕਿ ਸ਼ੈ ਹੈ ਹੀ ਨਹੀਂ, ਭਲਵਾਨੀ ਗੇੜੇ ਮਾਰਦੇ ਨੇ, ਫੋਟੋਆਂ ਪਾ ਦਿੰਦੇ ਨੇ। ਕੀ ਲੱਗਦਾ ਕਿ ਜਿਹੜੇ ਹੁਣ ਗਰਾਊਂਡ ਜ਼ੀਰੋ ਦੀ ਰਿਪੋਰਟ ਦੇਖ ਰਹੇ ਹਾਂ ਅਸੀਂ, 4-4 ਫੁੱਟ, 5-5 ਫੁੱਟ ਲੋਕਾਂ ਦੇ ਘਰਾਂ 'ਚ ਪਾਣੀ ਆ ਗਿਆ, ਕੀ ਲੱਗਦਾ ਕੋਈ ਕੰਮ ਹੋਇਆ?
ਬਾਈ, ਉਹ ਲੋਕਾਂ ਲਈ ਤਾਂ ਇਹ ਫਲੱਡ ਪਿਕਨਿਕ ਬਣੀ ਹੋਈ ਹੈ। ਆਉਂਦੇ ਨੇ, ਫੋਟੋਆਂ ਖਿਚਾਉਂਦੇ ਨੇ। ਜੇ ਕੋਈ ਸੰਗਤ ਚੋਂ ਬੰਦਾ ਵੀ ਸਮਾਨ ਲੈ ਕੇ ਕੋਈ ਸੰਗਤ ਆ ਰਹੀ ਹੈ ਆਪਣੇ ਨਿੱਜੀ ਤੌਰ ਤੇ, ਉਹਦੇ ਤੇ ਇਹਨਾਂ ਨੇ ਬੋਰਡ ਬਣਾ ਕੇ ਰੱਖੇ ਹੋਏ ਨੇ। ਉਹ 150-200 ਰੁਪਏ ਦਾ ਇਹਨਾਂ ਦਾ ਬਣ ਜਾਂਦਾ ਪੈਂਪਲੇਟ ਜਾਂ ਮੂਹਰੇ ਕਰਕੇ ਫੋਟੋ ਖਿਚਾ ਲੈਂਦੇ ਨੇ। ਇਹਨਾਂ ਨੇ ਤਾਂ ਮਤਲਬ ਇੱਕ ਪਿਕਨਿਕ ਸਪੌਟ ਬਣਾਤਾ। ਲੋਕ ਮਰ ਰਹੇ ਨੇ, ਮੱਝਾਂ ਗਾਵਾਂ ਘਰ ਢਹਿ ਰਹੇ ਨੇ ਲੋਕਾਂ ਦੇ, ਹਨਾ। ਇਹਨਾਂ ਨੂੰ ਮਤਲਬ ਇੱਕ ਪਿਕਨਿਕ ਦਾ ਇਹਨਾਂ ਦਾ ਮੌਕਾ ਤੇ ਬਹੁਤ ਇਹੋ ਜਿਹੇ ਇਹਨਾਂ ਦੇ ਜਿਹੜੇ ਵਰਕਰ ਨੇ ਕੁਛ ਕੁ ਮਤਲਬ ਇਹਨਾਂ ਦੇ ਵਿੱਚ ਅੱਧੇ ਤੋਂ ਜ਼ਿਆਦਾ ਤਾਂ ਬਈ ਮੈਂ ਕਹਿਣਾ ਚਾਹੂੰਗਾ ਵੀ ਪਹਿਲਾਂ ਪੰਜਾਬ ਤੇ ਰਾਜ ਕਰਦੇ ਹੁੰਦੇ ਸੀਗੇ, ਪੰਜਾਬ ਦੇ ਸਾਡੇ ਰੋਲ ਮਾਡਲ ਹਰੀ ਸਿੰਘ ਨਲੂਏ ਵਰਗੇ ਜਰਨੈਲ ਹੁੰਦੇ ਸੀ, ਹਨਾ, ਦੁਨੀਆ ਮੰਨਦੀ ਸੀ ਪੰਜਾਬੀਆਂ ਦਾ। ਪਰ ਮੈਨੂੰ ਲੱਗਦਾ ਅੱਜ ਸਾਰੇ ਕਿਤੇ ਟੈਲੀਵਿਜ਼ਨ ਇੰਡਸਟਰੀ ਜਾਂ ਕੋਈ ਗਾਉਣ ਵਾਲਾ ਜਾਂ ਕੋਈ ਮਜ਼ਾਕ ਕਰਨ ਵਾਲਾ, ਸਿਰਫ ਉਹੀ ਲੋਕ ਰਹਿ ਗਏ ਤੇ ਉਹਨਾਂ ਨੇ ਫਲੱਡਾਂ ਨੂੰ ਵੀ ਇੱਕ ਵਿਊਜ਼ ਦੀ ਗੇਮ ਬਣਾ ਕੇ ਤੇ ਸ਼ੂਟ ਆਊਟ ਕਰਕੇ ਰੱਖ।
ਤੁਸੀਂ ਹੁਣ ਮਜ਼ਾਕ ਦੀ ਗੱਲ ਕਰੀਏ, ਭਗਵੰਤ ਮਾਨ ਸਾਹਿਬ ਦੀ ਇੱਕ ਫੋਟੋ ਕਾਫੀ ਵਾਇਰਲ ਹੋ ਰਹੀ ਜਿਹੜੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਸ਼ੇਅਰ ਕਰੀ ਗਈ ਸੀ, ਇੱਕ ਔਰਤ ਨੂੰ ਜੱਫੀ ਪਾਈ ਸੀ, ਜੋ ਬਾਅਦ ਚ ਪਤਾ ਲੱਗਿਆ ਉਹਨਾਂ ਦੇ ਪਾਰਟੀ ਦੇ ਸਮਰਥਕ ਨੇ। ਕੀ ਮਤਲਬ ਕਿ ਇਹ ਆਪਸ 'ਚ ਹੀ ਖੇਡੀ ਜਾਂਦੇ ਨੇ ਇੱਕ ਦੂਜੇ ਨਾਲ?
ਵੀਰੇ, ਤੁਸੀਂ ਦੇਖੋ, ਤੁਸੀਂ ਪੱਤਰਕਾਰ ਵੀਰ ਹੋ, ਤੁਹਾਡੇ ਹਾਲਾਤ ਦੇਖੋ ਅੱਜ ਸਾਰਿਆਂ ਨੇ ਉਰੇ ਕੱਪੜੇ ਦੇਖੋ ਤੁਸੀਂ, ਤੇ ਜਿਹੜੇ ਲੋਕ ਇਹ ਫਲੱਡ ਨੂੰ ਝੱਲ ਰਹੇ ਨੇ, ਆਪਾਂ ਤਾਂ ਸੇਵਾ ਕਰਨ ਆਏ ਸੀ। ਤੁਹਾਨੂੰ ਲੱਗਦਾ ਵੀ ਕੋਈ ਕਲਿੱਪ ਲਾ ਸਕਦਾ, ਕੋਈ ਗਹਿਣੇ ਲਾ ਸਕਦਾ, ਕੋਈ ਸੁਰਖੀ ਲਾ ਸਕਦਾ, ਕੋਈ ਟੌਰ ਕੱਢ ਕੇ ਆ ਸਕਦਾ? ਉਰੇ ਸੁੱਝਦਾ ਕਿਸੇ ਨੂੰ ਕੋਈ ਸੋਨਾ ਪਾਉਣਾ ਜਾਂ ਕਲਿੱਪ ਲਾਉਣਾ ਸੁੱਝਦਾ ਇਹੋ ਜਿਹੇ ਮਾਹੌਲ 'ਚ? ਆਪਣੇ ਦੇਖ ਲਓ, ਆਪਾਂ ਤਾਂ 5-7 ਘੰਟੇ ਲਾਏ ਨੇ, ਆਪਣੇ ਦੇਖ ਲਓ ਕੀ ਹਾਲ ਹੋ ਗਏ। ਤੇ ਉਹ ਤਾਂ ਜਿਵੇਂ ਤਿਆਰ ਹੋ ਕੇ ਆਈ। ਇਹ ਤਾਂ ਬਾਈ ਉਹੀ ਹੈ, ਪੰਜਾਬੀਆਂ ਨੇ ਬਹੁਤ ਵੱਡੀ ਨਾ, ਪੰਜਾਬੀ ਕਹੇ ਮੱਛੀ ਪੱਥਰ ਚੱਟ ਕੇ ਮੁੜਦੀ ਹੈ। ਪੰਜਾਬੀਆਂ ਨੇ ਬਹੁਤ ਵੱਡੀ ਗਲਤੀ ਕਰ ਲਈ। ਜਿਵੇਂ ਇੱਕ ਯੂਕਰੇਨ ਦਾ ਐਗਜ਼ਾਮਪਲ ਹੈ ਨਾ, ਇੱਕ ਕਲਾਕਾਰ ਨੂੰ ਤੁਸੀਂ ਉਹਨਾਂ ਨੇ ਆਪਣਾ ਲੀਡਰ ਬਣਾਤਾ। ਅੱਜ ਯੂਕਰੇਨ ਦੇ ਕੀ ਹਾਲਾਤ ਨੇ, ਹਜੇ ਪੰਜਾਬ ਦੇ ਹਾਲਾਤ ਇਹ ਤੋਂ ਬੁਰੇ ਹੋਣਗੇ।
ਨਹੀਂ, ਤੁਸੀਂ ਗੱਲ ਯੂਕਰੇਨ ਨਾਲ ਜੋੜਤੀ ਹੈ। ਇਹ ਤਾਂ ਆਮ ਆਦਮੀ ਦੀ ਸਰਕਾਰ ਹੈ, ਧਰਨਿਆਂ 'ਚ ਉੱਠੀ ਸਰਕਾਰ ਹੈ, ਆਮ ਲੋਕਾਂ 'ਚੋਂ ਬਣੀ ਸਰਕਾਰ ਹੈ। ਕੀ ਇਹ ਜਿਹੜੇ ਦੁੱਖ ਨਹੀਂ ਸਮਝ ਪਾ ਰਹੀ, ਕਿਤੇ ਨਾ ਕਿਤੇ ਐ ਨਹੀਂ ਲੱਗਦਾ ਕਿ ਇਹ ਨਾਕਾਮੀ ਹੈ ਸਰਕਾਰ ਦੀ?
ਵੀਰੇ, ਨਾਕਾਮੀ ਉਹ ਹੈ ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ, ਮਤਲਬ ਜਿਹੜੀਆਂ ਕਿ ਇਹਨਾਂ ਨੂੰ ਦੇਖੋ, ਫਲੱਡ ਆਏ ਠੀਕ ਹੈ, ਪਰ ਅੱਜ ਤੋਂ 2 ਮਹੀਨੇ ਪਹਿਲਾਂ ਜਿਹੜੀਆਂ ਇਹਨਾਂ ਦੀ ਡਿਊਟੀ ਬਣਦੀ ਹੈ ਸਰਕਾਰ ਦੀ, ਲਾ ਲਓ ਵੀ ਜਿਹੜੀ ਬੂਟੀ ਹੁੰਦੀ ਆ, ਆਪਾਂ ਦੇਖਿਆ ਵੀ ਜਿਹੜੀ ਇਹਨਾਂ 'ਚ ਬੂਟੀ ਪੈਦਾ ਹੋ ਜਾਂਦੀ ਆ ਨਾ ਘੱਗਰ 'ਚ, ਜਾਂ ਇਹ ਚੀਜ਼ਾਂ ਦਾ ਉਹਨਾਂ ਨੂੰ ਕਰਨਾ ਚਾਹੀਦਾ। ਆਪਣਾ ਸਿਸਟਮ ਤਾਂ ਹੜ੍ਹ ਆਉਣਾ ਨਾ ਆਉਣਾ ਵੱਖਰੀ ਗੱਲ ਹੈ, ਪਰ ਸਰਕਾਰ ਨੂੰ ਆਪਣਾ ਇੰਤਜ਼ਾਮ ਤਾਂ ਕਰਨਾ ਚਾਹੀਦਾ। ਪਹਿਲਾਂ ਵੀ ਲੀਡਰ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਸੀਗੇ, ਹੋਣਾ ਨਾ ਹੋਣਾ ਬਾਅਦ ਦੀ ਗੱਲ ਹੈ, ਪਰ ਉਹ ਕੋਸ਼ਿਸ਼ ਤਾਂ ਕਰਦੇ ਹੁੰਦੇ ਸੀਗੇ ਆਪਣੇ, ਮਤਲਬ ਡਟ ਕੇ ਖੜਦੇ ਤਾਂ ਸੀਗੇ। ਕਰੋਨਾ 'ਚ ਤੁਸੀਂ ਦੇਖ ਲਓ ਕੀ ਹਾਲ ਸੀ ਦਿੱਲੀ ਤੇ ਪੰਜਾਬ ਦੇ ਹਾਲਾਤ ਕੀ ਸੀ ਉਹ ਟਾਈਮ ਦੇ। ਉਹ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ ਸਟੇਟ ਨੂੰ ਚਲਾਉਣਾ, ਐਡਮਿਨਿਸਟ੍ਰੇਟਰ ਨੇ, ਪਰ ਉਹ ਤਾਂ ਚੁਟਕਲੇ ਕਰ ਲਏ, ਕਿਸੇ ਦੇ ਤਵਾ ਲਾ ਲਿਆ। ਤੁਸੀਂ ਲਾ ਲਓ ਵੀ ਹਜੇ ਵੀ ਉਹਨਾਂ ਨੂੰ ਕੈਪਟਨ ਤੇ ਬਾਦਲ ਪਰਿਵਾਰ ਹੀ ਦਿਖੀ ਜਾਂਦਾ।
ਮੈਂ ਇੱਕ ਗੱਲ ਕਰਦਾ ਕਿ ਐਮਐਲਏ ਸਨੌਰ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਘੱਗਰ ਨੂੰ ਲੈ ਕੇ ਬਿਆਨ ਦਿੱਤੇ ਗਏ, ਵਿਵਾਦਿਤ ਬਿਆਨ ਦਿੱਤੇ ਗਏ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੇਰੇ ਤੇ ਕਾਰਵਾਈ ਹੋ ਸਕਦੀ ਹੈ। ਕੀ ਲੱਗਦਾ ਸਰਕਾਰ ਦੀ ਸਾਜ਼ਿਸ਼ ਹੈ ਕਿਤੇ ਨਾ ਕਿਤੇ?
ਵੀਰੇ ਦੇਖੋ, ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ ਦੇ ਨਾਲ ਜੋ ਹੋਇਆ, ਜੇ ਉਹ ਕਹਿੰਦੇ ਨੇ ਵੀ ਉਹ ਗੁਨਾਹਗਾਰ ਹੈ, ਜੇ ਪਰਚਾ ਕਰਨਾ ਸੀ ਬਾਈ ਅੱਜ ਤੋਂ 3.5 ਸਾਲ ਪਹਿਲਾਂ ਕਿਉਂ ਨਾ ਕਰਿਆ? ਪਰ ਜੇ ਅੱਜ ਉਹ ਬੰਦਾ ਸਹੀ ਗੱਲ ਕਰਦਾ, ਇਹਨਾਂ ਦੀ ਪੋਲ ਖੋਲ ਰਿਹਾ, ਅੱਜ ਉਹ ਤੇ ਪਰਚਾ ਕਰਤਾ। ਸੋ ਇਹ ਤਾਂ ਸਾਜ਼ਿਸ਼ ਹੀ ਹੈ ਨਾ, ਤੁਸੀਂ ਦੇਖੋ ਵੀ।
ਜੇ ਐਮਐਲਏ ਤੇ ਪਰਚਾ ਹੋ ਸਕਦਾ, ਫਿਰ ਆਮ ਲੋਕਾਂ ਦਾ ਕੀ ਹਾਲ ਹੋਊਗਾ?
ਵੀਰੇ, ਤੇਰੇ ਮੇਰੇ ਵਰਗਿਆਂ ਦਾ ਤਾਂ ਕੋਈ, ਮੈਂ ਕਹੂੰਗਾ ਵੀ ਕੋਈ ਆਪਣੀ ਤਾਂ ਔਕਾਤ ਹੀ ਨਹੀਂ ਹੈਗੀ। ਮਨ ਕਰ ਆਪਾਂ ਇੰਟਰਵਿਊ ਕਰਦੇ ਆ, ਇਹ ਨਹੀਂ ਪਤਾ ਕੱਲ ਨੂੰ ਆਪਾਂ ਵੀ ਚੱਕੇ ਹੋਈਏ। ਸੋ ਹਾਲਾਤ ਇਹ ਨੇ ਬਈ, ਤੁਸੀਂ ਮੇਰੀ ਇੰਟਰਵਿਊ ਲੈ ਰਹੇ ਹੋ, ਮੈਂ ਗੱਲ ਕਰ ਰਿਹਾ ਕਿ ਮੇਰਾ ਕਸੂਰ ਕੀ ਹੋਊਗਾ ਸੱਚ, ਤੇ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਹੋ, ਇਹ ਨਹੀਂ ਪਤਾ ਕੱਲ ਨੂੰ ਆਪਾਂ ਦੋਵੇਂ ਵੀ ਚੱਕੇ ਹੋਈਏ।
ਮਤਲਬ ਸੱਚ ਦੀ ਆਵਾਜ਼ ਚੱਕਣੀ ਬਹੁਤ ਵੱਡਾ ਗੁਨਾਹ ਹੋ ਗਿਆ।
ਬਹੁਤ ਵੱਡਾ ਗੁਨਾਹ ਹੋ ਗਿਆ। ਬਹੁਤ ਥੋੜੇ ਲੋਕ ਨੇ ਬਈ ਜਿਹੜੇ ਬੋਲਦੇ ਨੇ। ਮੈਂ ਤਾਂ ਕਹਿਣਾ ਪੰਜਾਬੀਓ, ਯਾਦ ਕਰੋ ਆਪਣੇ ਪੁਰਖਿਆਂ ਨੂੰ, ਆਪਾਂ ਅਬਦਾਲੀਆਂ ਦੇ, ਗੋਰਿਆਂ ਦੇ, ਮੁਗਲਾਂ ਦੇ ਮੂੰਹ ਭੰਨੇ ਨੇ। ਸੋ ਇਹ ਤਾਂ ਗੱਲ ਹੀ ਕੀ ਹੈ, ਤਕੜੇ ਹੋ ਜਾਓ।
ਸੋ ਬਿਲਕੁਲ ਪੰਜਾਬੀਆਂ ਦੇ ਵਿੱਚ ਕਿਤੇ ਨਾ ਕਿਤੇ ਆਮ ਆਦਮੀ ਸਰਕਾਰ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੈ। ਸੋ ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok ਦੇ ਨਾਲ।